ਅੱਠ ਸੌ ਪਚਵੰਜਾ ਥ੍ਰੀ ਸਪੀਡ ਟਰੈਕਟਰ ਆ ਇਹ, ਮਾਡਲ ਤੇਰਾਂ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਆ। ਟਾਇਰ ਟੂਰ ਪੂਰੇ ਚੰਗੇ ਪਏ ਟਰੈਕਟਰ ਦੇ, ਸੱਤਰ ਪੈਸੇ ਟਾਇਰ ਹੈਗੇ ਮਗਰਲੇ, ਮੂਹਰਲੇ ਟਾਇਰ ਵੀ ਚੰਗੇ ਆ। ਓਰੀਜਨਲ ਪਿਆ, ਰੰਗ ਰੁੰਗ ਵੀ ਪੂਰਾ ਚੰਗਾ ਤੇ ਟਰੈਕਟਰ ਸਾਫ਼ ਬਹੁਤ ਪਿਆ। ਪਾਵਰ ਸਟੀਅਰਿੰਗ ਆ, ਥ੍ਰੀ ਸਪੀਡ ਕਰਾਇਆ ਵਾ ਟਰੈਕਟਰ। ਇੰਜਣ ਦਾ ਰੰਗ ਵੀ ਪੂਰਾ ਸਾਫ਼ ਪਿਆ, ਬੰਪਰ ਬਹੁਤ ਸੋਹਣਾ ਲੱਗਾ, ਛਤਰੀ ਛੁਤਰੀ ਡੈਕ ਡੁੱਕ ਪੂਰਾ ਕਾਇਮ ਆ। ਆਹ ਫੋਰਡ ਆ ਚੁਰਾਨਵੇਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਤਿਆਰ ਕੀਤਾ ਪਿਆ। ਟਰੈਕਟਰ ਆਪ ਤਿਆਰ ਕਰਦੇ, ਪੂਰਾ ਵਧੀਆ ਟਰੈਕਟਰ ਆ ਵੀ ਬਣਾਇਆ ਵਾ। ਟਾਇਰ ਟੂਰ ਨਵੇਂ ਜਮਾਂ, ਰੰਗ ਵੀ ਟੂ ਕੇ ਦਾ ਹੋਇਆ ਵਾ, ਪੰਜ ਸਾਲ ਦੀ ਗਾਰੰਟੀ ਰੰਗ ਦੀ। ਸਾਰਾ ਕੰਮ ਇੰਜਣ ਉਂਜਣ ਦਾ, ਲੈਫਟ ਲੁਫਟ ਦਾ, ਗੇਅਰ ਗੂਰ ਦਾ ਇੱਕ ਨੰਬਰ। ਆਹ ਸਵਰਾਜ ਅੱਠ ਸੌ ਪਚਵੰਜਾ ਸਤਾਰਾਂ ਮਾਡਲ, ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਟਾਇਰ ਨਵੇਂ ਮਗਰਲੇ, ਮੂਹਰਲੇ ਟਾਇਰ ਵੀ ਨਵੇਂ ਆ, ਗੁੱਡੀਅਰ ਦੇ ਟਾਇਰ ਆ। ਟਰੈਕਟਰ ਸਾਫ਼ ਬਹੁਤ ਆ, ਰੰਗ ਰੁੰਗ ਪੂਰਾ, ਡਬਲ ਡਿਸਟਰੀਬਿਊਟਰ ਲੱਗਿਆ ਹੋਇਆ, ਛਤਰੀ ਛੁਤਰੀ ਪੂਰੀ ਚੰਗੀ ਆ, ਟਾਇਰ ਜਮਾਂ ਨਵੇਂ ਆ। ਆਹ ਸਵਰਾਜ ਵੀ ਇਹਨਾਂ ਦਾ ਹੀ ਆ, ਇਹ ਹੈਗਾ ਦਸ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ, ਇਹ ਵੀ ਥ੍ਰੀ ਸਪੀਡ ਆ, ਟਰੈਕਟਰ ਕਰਾਇਆ ਵਾ। ਓਰੀਜਨਲ ਰੰਗ ਨਾਲ ਦਾ ਸਾਰਾ, ਇੰਜਣ ਉਂਜਣ ਦਾ ਰੰਗ ਵੀ ਪੂਰਾ ਸਾਫ਼ ਆ। ਟਾਇਰ ਟੂਰ ਵੀ ਪੂਰੇ ਚੰਗੇ ਪਏ ਆ ਇਹਦੇ, ਹੈਗੇ ਸੱਠ ਪੈਂਹਠ ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਪੂਰੇ ਚੰਗੇ ਪਏ।
ਅੱਠ ਸੌ ਪਚਵੰਜਾ ਪਹਿਲੇ ਮਾਡਲ, ਸਤਾਨਵੇਂ ਮਾਡਲ ਆ, ਦੋ ਲੱਖ ਰੁਪਈਆ ਰੇਟ ਆ ਇਹਦਾ। ਟਾਇਰ ਹੈਗੇ ਅੱਧੇ ਦੇ, ਮੂਹਰਲੇ ਟਾਇਰ ਚੰਗੇ ਪਏ ਆ, ਪਿਛਲੇ ਟਾਇਰ ਅੱਧੇ ਗਾ। ਟਰੈਕਟਰ ਸੁੱਕਾ, ਲੀਕ ਲੂਕ ਨਹੀਂ ਕਿਤੋਂ, ਬੰਪਰ ਲੱਗਾ ਹੋਇਆ, ਪੂਰਾ ਸੁੱਕਾ ਟਰੈਕਟਰ ਆ। ਫਾਰਮ ਟਰੈਕ ਸੱਠ ਅਠਾਨਵੇਂ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਈਆ, ਡਬਲ ਕਲੱਚ, ਡੈਕ ਲੱਗਾ ਹੋਇਆ ਪੂਰਾ ਵਧੀਆ, ਛਤਰੀ ਛੁਤਰੀ ਚੰਗੀ। ਟਾਇਰ ਹੈਗੇ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਰੰਗ ਰੁੰਗ ਟਰੈਕਟਰ ਦਾ ਸਾਫ਼ ਆ, ਲੀਕਿੰਗ ਵੀ ਹੈ ਨਹੀਂ ਕਿਤੋਂ। ਆ ਗਿਆ ਸੱਠ ਸੱਤ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ, ਕਾਪੀ ਪਾਸ ਆ ਪੈਂਤੀ ਤੱਕ, ਦੋ ਹਜ਼ਾਰ ਪੈਂਤੀ ਤੱਕ। ਟਾਇਰ ਅੱਧੇ ਕਹਦੇ, ਮੂਹਰਲੇ ਟਾਇਰ ਵੀ ਅੱਧੇ ਜ਼ਿਆਦਾ ਹੀ ਆ। ਤੇ ਟਰੈਕਟਰ ਸਾਫ਼ ਬਹੁਤ ਆ, ਰੰਗ ਰੁੰਗ ਪੂਰਾ ਵਧੀਆ ਪਿਆ। ਡੈਕ ਡੁੱਕ ਇਹਦੇ ਵੀ ਚੰਗਾ ਲੱਗਾ, ਛਤਰੀ ਛੁਤਰੀ ਪੂਰੀ ਵਧੀਆ, ਬੰਪਰ ਵੀ ਪੂਰਾ ਚੰਗਾ ਲੱਗਾ। ਆ ਤਰੇਹਠ ਆ ਗਿਆ, ਨੌ ਸੌ ਤਰੇਹਠ, ਇੱਕੀ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ ਇਹਦਾ। ਟਰੈਕਟਰ ਪੂਰਾ ਨਵਾਂ ਪਿਆ ਸਾਫ਼, ਟਾਇਰ ਵੀ ਹੈਗੇ ਅੱਸੀ ਪਚਾਸੀ ਪੈਸੇ, ਮੂਹਰਲੇ ਟਾਇਰ ਰੇਡੀਅਲ ਦੇ ਆ, ਪੂਰੇ ਚੰਗੇ ਵੀ। ਤੇ ਟਰੈਕਟਰ ਜਮਾਂ ਨਵਾਂ ਹੀ ਪਿਆ, ਛਤਰੀ ਛੁਤਰੀ ਵੀ ਪੂਰੀ ਚੰਗੀ ਲੱਗੀ ਆ। ਸੱਤ ਸੌ ਪੈਂਤੀ ਅਠਾਨਵੇਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ ਇਹਦਾ। ਇਹਦੇ ਟਾਇਰ ਹੈਗੇ ਅੱਧਿਓਂ ਜ਼ਿਆਦਾ ਹੀ ਆ। ਟਰੈਕਟਰ ਇਹ ਪੂਰਾ ਸਾਫ਼ ਆ। ਫੋਰਡ ਇਕਾਨਵੇਂ ਮਾਡਲ ਤਿਆਰ ਕੀਤਾ ਹੋਇਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਇਹਦਾ। ਬਣਿਆ ਬਹੁਤ ਸੋਹਣਾ ਟਰੈਕਟਰ, ਟਾਇਰ ਨਵੇਂ ਚਾਰੇ।
ਛਤਰੀ ਛੁਤਰੀ ਬਹੁਤ ਸੋਹਣੀ ਲੱਗੀ, ਡੈਕ ਪੂਰਾ ਕਾਇਮ ਆ ਤੇ ਪੂਰਾ ਵਧੀਆ ਕੰਮ ਹੋਇਆ ਵਾ ਟਰੈਕਟਰ ਦਾ। ਬਾਰਾਂ ਮਾਡਲ ਅੱਠ ਸੌ ਪਚਵੰਜਾ, ਚਾਰ ਲੱਖ ਤੇ ਬਾਹਠ ਹਜ਼ਾਰ ਰੁਪਇਆ ਰੇਟ ਇਹਦਾ। ਇਹ ਵੀ ਟਾਇਰ ਟੂਰ ਪੂਰੇ ਚੰਗੇ ਆ, ਅੱਸੀ ਪੈਸੇ ਟਾਇਰ ਆ। ਟਰੈਕਟਰ ਪੂਰਾ ਸਾਫ਼ ਆ, ਓਰੀਜਨਲ ਰੰਗ ਰੁੰਗ। ਮੂਹਰਲੇ ਟਾਇਰ ਵੀ ਚੰਗੇ ਪਏ ਆ। ਬੰਪਰ ਬੰਪਰ ਪੂਰਾ ਚੰਗਾ ਲੱਗਾ। ਫਾਰਮ ਟਰੱਕ ਸੱਠ, ਸੋਲਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਨਵਾਂ ਪਿਆ ਜਮਾਂ। ਟਾਇਰ ਪੂਰੇ ਚੰਗੇ ਆ, ਹੈਗੇ ਅੱਸੀ ਪੈਸੇ ਟਾਇਰ। ਮੂਹਰਲੇ ਟਾਇਰ ਰੇਡੀਅਲ ਆ, ਪੂਰੇ ਚੰਗੇ ਟਾਇਰ ਮੂਹਰਲੇ ਵੀ। ਪੂਰਾ ਸਾਫ਼ ਆ ਟਰੈਕਟਰ, ਨਾਲ ਦਾ ਹੀ ਰੰਗ ਰੁੰਗ ਪਿਆ। ਫਾਰਮ ਟਰੱਕ ਸੱਠ, ਗਿਆਰਾਂ ਮਾਡਲ, ਚਾਰ ਲੱਖ ਰੁਪਈਆ ਰੇਟ ਇਹਦਾ, ਟੌਪ ਮਾਡਲ ਆ। ਇਹ ਵੀ ਟਰੈਕਟਰ ਪੂਰਾ ਚੰਗਾ ਪਿਆ, ਟਾਇਰ ਵੀ ਹੈਗੇ ਅੱਧਿਓਂ ਜ਼ਿਆਦੇ, ਡੈਕ ਲੱਗਾ ਵਧੀਆ, ਪੂਰਾ ਵਧੀਆ ਬਣਿਆ ਵਾ ਟਰੈਕਟਰ। ਅੱਠ ਸੌ ਪਚਵੰਜਾ, ਚੌਦਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ, ਟੌਪ ਮਾਡਲ, ਪੀ ਬੀ ਤੇਰਾਂ ਨੰਬਰ ਆ। ਪੂਰਾ ਨਵਾਂ ਪਿਆ ਟਰੈਕਟਰ ਵੀ, ਟਾਇਰ ਵੀ ਹੈਗੇ ਅੱਸੀ ਪੈਸੇ, ਮੂਹਰਲੇ ਟਾਇਰ ਵੀ ਚੰਗੇ ਆ। ਟਰੈਕਟਰ ਪੂਰਾ ਸਾਫ਼ ਆ, ਪੂਰਾ ਓਰੀਜਨਲ ਪਿਆ, ਪੂਰਾ ਸਾਫ਼ ਆ ਟਰੈਕਟਰ। ਕੱਲੇ ਦੀ ਬਣਾ ਲਈਏ ਜੀ ਅੱਡ ਸਪੈਸ਼ਲ?
ਬਣਾ ਦੇ, ਨੰਬਰ ਬੋਲ ਦਿੰਦਾ ਮੈਂ ਇੱਥੇ ਹੀ ਆ।
ਆ ਤਿੰਨੇ ਆਪਣੇ ਆ।
ਨਹੀਂ, ਬੰਦਾ ਇੱਥੇ ਹੀ ਆ ਗਿਆ ਵਾ ਜੀ ਟਰੈਕਟਰ, ਉਹ ਤਾਂ ਵੇਚਤਾ ਉਹਨੇ ਦੋ ਆ।
ਠੀਕ ਆ, ਠੀਕ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਫਾਰਮ ਟਰੱਕ ਪੰਤਾਲੀ ਆ। ਪੈ ਗਿਆ। ਕੋਈ ਨਹੀਂ, ਕੋਈ ਨਹੀਂ, ਠੀਕ ਆ।